ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਆਪਾਂ ਤੁਹਾਨੂੰ ਇੱਕ ਐਸੀ ਦੁਨੀਆ ਦੇ ਬਾਰੇ ਗੱਲ ਕਰਦੇ ਹਾਂ ਜਿਹੜੀ ਸੱਚਮੁੱਚ ਹੈਗੀ ਆ ਤੇ ਜਿੱਥੇ ਤੁਸੀਂ ਵੀ ਘੁੰਮ ਫਿਰ ਕੇ ਆ ਸਕਦੇ ਹੋ, ਪਰ ਪ੍ਰਮਾਤਮਾ ਨੇ ਉਹ ਦੁਨੀਆ ਇਸ ਦੁਨੀਆ ਨਾਲੋਂ ਬਿਲਕੁਲ ਹੀ ਵੱਖਰੀ ਬਣਾਈ ਆ। ਤੇ ਇਹ ਥਾਂ ਇੰਨੀ ਕੁ ਭੇਦ ਭਰੀ ਆ ਕਿ ਪੂਰੀ ਦੁਨੀਆ ਹੈਰਾਨ ਹੋਈ ਪਈ ਆ ਤੇ ਇਸ ਥਾਂ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਵੱਖਰੀ ਥਾਂ ਡਿਕਲੇਅਰ ਕਰਤੀ। ਇਸ ਥਾਂ ਨੂੰ ਲੋਕ ਅਨਦਰ ਵਰਲਡ ਵੀ ਕਹਿ ਦਿੰਦੇ ਨੇ ਤੇ ਏਲੀਅਨ ਵਰਲਡ ਵੀ ਕਹਿ ਦਿੰਦੇ ਆ। ਯਮਨ ਦੇਸ਼ ਸੋਮਾਲੀਆ ਤੋਂ ਢਾਈ ਸੌ ਕਿਲੋਮੀਟਰ ਅਰਬ ਸਾਗਰ ਦੇ ਵਿੱਚ ਨੂੰ ਇੱਕ ਟਾਪੂ ਪੈਂਦਾ, ਜਿਹਨੂੰ ਸਕੋਟਰਾ ਆਈਲੈਂਡ ਕਹਿੰਦੇ ਆ। ਇਸ ਟਾਪੂ ਦੇ ਉੱਤੇ ਲੋਕ ਅਰਬੀ ਬੋਲਦੇ ਆ ਤੇ ਅਰਬੀ ਦੇ ਨਾਲ ਨਾਲ ਸਕੋਟਰਾ ਭਾਸ਼ਾ ਬੋਲਦੇ ਆ। ਸਭ ਤੋਂ ਵੱਡੀ ਗੱਲ ਆ, ਜਿਹੜੀ ਸਕੋਟਰਾ ਭਾਸ਼ਾ ਉਹ ਸਿਰਫ ਬੋਲੀ ਜਾਂਦੀ ਆ, ਲਿਖੀ ਨਹੀਂ ਜਾਂਦੀ। ਉਹਦੀ ਕੋਈ ਲਿਪੀ ਨਹੀਂ ਹੈਗੀ, ਸਿਰਫ ਉਹ ਬੋਲੀ ਜਾਂਦੀ ਆ ਤੇ ਉਹ ਅੱਗੇ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਲੋਕ ਬੋਲਣਾ ਸਿੱਖਦੇ ਨੇ। ਤੇ ਦੂਸਰੀ ਸਭ ਤੋਂ ਵੱਡੀ ਗੱਲ, ਇਸ ਟਾਪੂ ਦੇ ਉੱਤੇ ਜੋ ਕੁਝ ਵੀ ਹੈਗਾ ਉਹ ਸਿਰਫ ਇਸੇ ਟਾਪੂ ਤੇ ਆ, ਪੂਰੀ ਦੁਨੀਆ ਦੇ ਵਿੱਚ ਕਿਤੇ ਨਹੀਂ ਹੈਗਾ। ਇਹ ਛੋਟੇ ਜਿਹੇ ਟਾਪੂ ਦੇ ਕੋਲੇ ਆਪਣਾ ਸਮੁੰਦਰ ਆ, ਆਪਣੀ ਬੀਚ ਆ, ਰੇਤਾ, ਰੇਗਿਸਤਾਨ ਆ, ਪਹਾੜ ਨੇ, ਜੰਗਲ ਆ, ਇੱਥੋਂ ਤੱਕ ਕਿ ਵੱਡੀਆਂ ਵੱਡੀਆਂ ਗੁਫਾਵਾਂ ਵੀ ਨੇ। ਆਹ ਜਿਹੜਾ ਦਰਖਤ ਤੁਸੀਂ ਦੇਖਦੇ ਹੋ, ਇਹਨੂੰ ਡਰੈਗਨ ਬਲੱਡ ਟਰੀ ਕਹਿੰਦੇ ਨੇ। ਇੱਥੇ ਦੇ ਲੋਕ ਇਸ ਦਰਖਤ ਨੂੰ ਬਹੁਤ ਮੰਨਦੇ ਆ। ਜਦੋਂ ਇਹਨੂੰ ਕੱਟਿਆ ਜਾਂਦਾ ਤਾਂ ਇਹਦੇ ਵਿੱਚੋਂ ਲਾਲ ਰੰਗ ਦਾ ਇੱਕ ਖੂਨ ਵਰਗਾ ਪਦਾਰਥ ਨਿਕਲਦਾ। ਇਹ ਪਦਾਰਥ ਲੋਕ ਬਿਮਾਰੀਆਂ ਵਾਸਤੇ ਵੀ ਵਰਤਦੇ ਆ ਤੇ ਇਹਨੂੰ ਕਾਲੇ ਜਾਦੂ ਵਾਸਤੇ ਵੀ ਬਹੁਤ ਜ਼ਿਆਦਾ ਵਰਤਿਆ ਜਾਂਦਾ, ਕਿਉਂਕਿ ਇੱਥੇ ਦੇ ਲੋਕਾਂ ਦਾ ਮੰਨਣਾ ਕਿ ਇਹ ਅਜਗਰ ਦਾ ਖੂਨ ਆ। ਤੇ ਇਸ ਜਗ੍ਹਾ ਦੇ ਉੱਤੇ ਐਸੇ ਐਸੇ ਦਰਖਤ ਪਾਏ ਜਾਂਦੇ ਨੇ ਇਸ ਟਾਪੂ ਦੇ ਉੱਤੇ ਜੋ ਪੂਰੀ ਦੁਨੀਆ ਦੇ ਵਿੱਚ ਕਿਤੇ ਨਹੀਂ ਹੈਗੇ। ਜਦੋਂ ਕਿਤੇ ਤੁਸੀਂ ਇਸ ਟਾਪੂ ਤੇ ਆਉਂਦੇ ਹੋ, ਤੁਹਾਨੂੰ ਲੱਗਦਾ ਕਿ ਤੁਸੀਂ ਇੱਕ ਵੱਖਰੀ ਹੀ ਦੁਨੀਆ ਦੇ ਵਿੱਚ ਆ ਗਏ। ਇਸ ਟਾਪੂ ਦੇ ਉੱਤੇ ਐਸੀਆਂ ਐਸੀਆਂ ਗੁਫਾਵਾਂ ਨੇ ਜਿਨ੍ਹਾਂ ਨੂੰ ਦੇਖ ਕੇ ਬੰਦਾ ਹੈਰਾਨ ਹੋ ਜਾਂਦਾ, ਇੰਨੀਆਂ ਖੂਬਸੂਰਤ ਗੁਫਾਵਾਂ ਨੇ। ਤੇ ਇੱਥੇ ਦੇ ਜੰਗਲ ਅਲੱਗ ਹੀ ਦਰਖਤਾਂ ਦੇ ਬਣੇ ਹੋਏ ਨੇ। ਆ ਬਲੱਡ ਟਰੀ ਦੇ ਜਿਹੜੇ ਡਰੈਗਨ ਬਲੱਡ ਟਰੀ ਆ ਇਹਨੂੰ ਕਹਿੰਦੇ, ਤੇ ਇਹਦੇ ਜਿਹੜੇ ਜੰਗਲ ਆ ਉਹ ਦੇਖ ਕੇ ਇਦਾਂ ਲੱਗਦਾ ਜਿਵੇਂ ਆਪਾਂ ਕਿਸੇ ਹੋਰ ਦੁਨੀਆ 'ਚ ਆ ਗਏ ਹੁੰਦੇ ਆ। ਕਮਾਲ ਦਾ ਟਾਪੂ ਆ ਇਹ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ, ਇਸ ਟਾਪੂ ਦੇ ਵਿੱਚ ਜਿੰਨੇ ਵੀ ਜੀਵ ਜੰਤੂ ਨੇ ਉਹ ਸਿਰਫ ਇਸੇ ਟਾਪੂ ਤੇ ਮਿਲਦੇ ਆ, ਪੂਰੀ ਦੁਨੀਆ ਦੇ ਵਿੱਚ ਕਿਤੇ ਨਹੀਂ ਹੈਗੇ। ਦੋ ਸੌ ਤੋਂ ਵੱਧ ਐਸੇ ਜੀਵ ਜੰਤੂ ਨੇ ਸਿਰਫ ਇਸੇ ਟਾਪੂ ਤੇ ਨੇ, ਉਹ ਪੂਰੀ ਦੁਨੀਆ 'ਚ ਕਿਤੇ ਵੀ ਨਹੀਂ ਤੁਹਾਨੂੰ ਮਿਲਣੇ। ਤੇ ਫਿਰ ਇਸ ਟਾਪੂ ਦੀ ਜਿਹੜੀ ਰੇਤ ਆ ਉਹ ਚਿੱਟੇ ਰੰਗ ਦੀ ਆ, ਬਿਲਕੁਲ ਚਿੱਟੀ। ਇੱਥੇ ਦੇ ਸਮੁੰਦਰ ਦਾ ਪਾਣੀ ਵੀ ਬਿਲਕੁਲ ਸਾਫ਼ ਪਿਆ ਵਾ।
ਐਸਾ ਕਮਾਲ ਦਾ ਟਾਪੂ ਆ ਇਹ ਕਿ ਪੂਰੀ ਦੁਨੀਆ ਦੇ ਨਾਲੋਂ ਵੱਖਰਾ ਹੋਣ ਦਾ ਖਿਤਾਬ ਮਿਲਿਆ ਹੋਇਆ ਇਸ ਟਾਪੂ ਨੂੰ। ਤੇ ਸੱਚਮੁੱਚ ਇਸ ਟਾਪੂ ਨੂੰ ਏਲੀਅਨ ਟਾਪੂ ਵੀ ਕਹਿੰਦੇ ਆ, ਅਨਦਰ ਵਰਲਡ ਵੀ ਕਹਿੰਦੇ ਆ, ਅਨਦਰ ਪਲੈਨਟ ਵੀ ਕਹਿੰਦੇ ਨੇ ਇਹਨੂੰ, ਕਿਉਂਕਿ ਇੱਥੇ ਆ ਕੇ ਇਦਾਂ ਹੀ ਲੱਗਦਾ ਕਿ ਜਿਵੇਂ ਆਪਾਂ ਕਿਸੇ ਹੋਰ ਹੀ ਦੁਨੀਆ 'ਚ ਆ ਗਏ ਹੁੰਦੇ ਆ, ਕਿਉਂਕਿ ਜੋ ਕੁਛ ਇਸ ਧਰਤੀ ਦੇ ਉੱਤੇ ਆ ਉਹ ਪੂਰੀ ਦੁਨੀਆ ਦੇ ਵਿੱਚ ਕਿਤੇ ਨਹੀਂ ਮਿਲਣਾ, ਉਹ ਸਿਰਫ ਇਸੇ ਧਰਤੀ ਦੇ ਉੱਤੇ ਆ। ਤੇ ਅੱਜ ਤੱਕ ਤੁਸੀਂ ਐਸੀ ਭਾਸ਼ਾ ਨਹੀਂ ਦੇਖੀ ਹੋਣੀ ਜਿਹਦੀ ਲਿਪੀ ਨਾ ਹੋਵੇ। ਸਕੋਟਰਾ ਐਸੀ ਭਾਸ਼ਾ ਜਿਹੜੀ ਸਿਰਫ ਬੋਲੀ ਜਾਂਦੀ ਆ, ਲਿਖੀ ਪੜ੍ਹੀ ਨਹੀਂ ਜਾਂਦੀ, ਜਾਂ ਫਿਰ ਇਹ ਲੋਕ ਅਰਬੀ ਬੋਲਦੇ ਆ। ਤੇ ਦੇਖੋ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਕੈਸੀ ਖੇਡ ਰਚਾਈ ਹੋਈ ਆ। ਨਹੀਂ ਕਿੰਨੇ ਹੀ ਟਾਪੂ ਨੇ ਆਪਣੇ ਆਲੇ ਦੁਆਲੇ, ਤੇ ਸਾਰੇ ਟਾਪੂ ਜਾਂ ਤਾਂ ਉੱਥੇ ਲੋਕ ਘੁੰਮ ਫਿਰ ਕੇ ਵਾਪਸ ਆ ਜਾਂਦੇ ਨੇ ਤੇ ਜਾਂ ਉਹ ਸੁੰਨਸਾਨ ਪਏ ਨੇ। ਤੇ ਜੇ ਹੈਗੇ ਵੀ ਨੇ ਤਾਂ ਵੱਧ ਤੋਂ ਵੱਧ ਉੱਥੇ ਜੰਗਲ ਆ ਜਾਂ ਸੱਪ ਹੁੰਦੇ ਆ, ਜਾਂ ਉੱਥੇ ਇੱਦਾਂ ਦੇ ਜ਼ਹਿਰੀਲੇ ਜੀਵ ਜੰਤੂ ਹੁੰਦੇ ਆ ਕਿ ਕੋਈ ਉੱਥੇ ਰਹਿ ਨਹੀਂ ਪਾਉਂਦਾ। ਪਰ ਆਹ ਟਾਪੂ ਬਿਲਕੁਲ ਹੀ ਅਲੱਗ ਆ। ਪਰਮਾਤਮਾ ਨੇ ਇਸ ਟਾਪੂ ਦੇ ਉੱਤੇ ਇੱਕ ਵੱਖਰੀ ਓ ਦੁਨੀਆ ਵਸਾਈ ਹੋਈ ਆ। ਕੈਸੀ ਕਮਾਲ ਦੀ ਖੇਡ ਰਚਾਈ ਆ ਮਾਲਕ ਨੇ। ਤੇ ਆਪਾਂ ਵੀ ਹਜੇ ਆਪਾਂ ਆਪਣੀ ਧਰਤੀ ਦੇ ਉੱਤੇ ਪੂਰਾ ਸਾਰਾ ਕੁਛ ਨਹੀਂ ਜਾਣਦੇ ਤੇ ਨਾ ਹੀ ਆਪਾਂ ਦੇਖਿਆ। ਸਾਰਾ ਕੁਛ ਤਾਂ ਆਪਾਂ ਦੇਖ ਵੀ ਨਹੀਂ ਸਕਦੇ, ਪਰ ਕੁਛ ਕੁ ਐਸੀਆਂ ਥਾਵਾਂ ਨੇ ਜਿੱਥੇ ਜਾਣ ਨੂੰ ਜ਼ਰੂਰ ਮਨ ਕਰਦਾ ਤੇ ਜਾਣਾ ਵੀ ਚਾਹੀਦਾ ਆਪਾਂ ਨੂੰ। ਤੇ ਅਰਦਾਸ ਕਰਿਆ ਕਰੀਏ ਵੀ ਬਾਬਾ ਕਿਤੇ ਇਹੋ ਜਿਹਾ ਸਬੱਬ ਬਣਾਵੇ ਵੀ ਇੱਦਾਂ ਦੀਆਂ ਥਾਵਾਂ ਦੇਖਣ ਨੂੰ ਮਿਲਣ, ਉਸ ਪਰਮਾਤਮਾ ਦੀ ਕਲਾਕਾਰੀ ਦੇਖਣ ਨੂੰ ਮਿਲੇ। ਉਹ ਅਕਾਲ ਪੁਰਖ ਵਾਹਿਗੁਰੂ ਬੜਾ ਬੇਅੰਤ ਆ, ਬਸ ਤੁਸੀਂ ਉਹਦੇ ਗੁਣ ਗਾਇਆ ਕਰੋ, ਜਿਉਂਦੇ ਵਸਦੇ ਰਹੋ। ਧੰਨਵਾਦ।